ਤੇ ਸਰਪੰਚ ਜੀ ਜਿ ਦੇ ਕਿ ਅਗੇ ਨੇ ਪਿੰਡਾਂ 'ਚ ਧੜੇਬੰਦੀ ਤੁਸੀਂ ਤੇ ਕਹਿੰਦੇ ਕਿ ਪਿੰਡਾਂ ਦੇ ਲੋਕ ਆਪ ਹੀ ਕੋਈ ਜੋਕ ਚੰਗੇ ਬੰਦਿਆਂ ਨੂੰ ਸਰਪੰਚ ਪੰਚ ਬਣਾਉਣ ਕਿ ਜਿਹੜੇ ਕੋ ਚੰਗੇ ਫੈਸਲੇ ਕਰ ਸਕਣ ਪਿੰਡਾਂ 'ਚ ਧੜੇਬੰਦੀ ਖਤਮ ਹੋਵੇ ਅਸੀਂ ਪਾਰਟੀਬਾਜ਼ੀ ਦੇ ਤੌਰ ਤੇ ਅਸੀਂ ਕਿਹਨੇ ਇਲੈਕਸ਼ਨ ਨਹੀਂ ਹੋਣੇ ਚਾਹੀਦੇ ਇਹ ਲੋਕਾਂ ਨੇ ਪਹਿਲੀ ਵਾਰ ਤਾਂ ਸਰਸਮਤੀ ਨਾਲ ਹੋਣੀ ਚਾਹੀਦੀ ਸਰਸਮਤੀ ਨਾਲ ਤੇ ਕੋਈ ਵੀ ਜਿਹੜੇ ਪਿੰਡ ਦੇ ਸਿਰਦ ਲੋਕ ਹੈ ਉਹ ਚੰਗੇ ਸੱਜਣਾ ਨੂੰ ਚੋਣਨਾ ਤੇ ਜਿਹੜੇ ਕੋ ਸਾਡੀ ਸਰਕਾਰੀ ਦਰਬਾਰੇ ਸਾਡੀ ਜਿਹੜੀ ਗੱਲ ਕਰਨ ਸਾਡੇ ਜੋ ਪਿੰਡਾਂ 'ਚ ਧੜੇਬੰਦੀਆਂ ਖਤਮ ਹੋਣ ਇਹ ਗੁਰੂ ਨਾਲ ਜੁੜੀ ਗਏ ਅਸੀਂ ਉਹ ਜੋ ਸਾਡਾ ਸਿੱਖੀ ਸਿਖਾਉਂਦੇ ਉਹਨਾਂ ਅਨੁਸਾਰ ਇਸ ਦਾ ਤੇਰਾ ਸ਼ਿਖ ਜਥੇਬੰਦੀਆਂ ਪੰਚਾਇਤੀ ਚੋਣਾਂ ਨਹੀਂ ਲੜਨਗੀਆਂ ਭਾਈ ਅਮਰਪਾਲ ਸਿੰਘ ਦੇ ਪਿਤਾ ਬਾਪੂ ਤਰਸ਼ੀਮ ਸਿੰਘ ਵੱਲੋਂ ਪੰਚਾਇਤੀ ਚੋਣਾਂ ਨਾਲ ਲੜਨ ਦਾ ਕੀਤਾ ਗਿਆ ਐਲਾਨ ਪਿੰਡਾਂ 'ਚ ਤੜੀਬੰਦੀ ਤੋਂ ਉੱਪਰ ਉੱਠ ਕੇ ਸੱਜਸਥਰੇ ਅਕਸ ਵਾਲੇ ਬਣਾਏ ਜਾਂ ਸਰਪੰਚ ਕਿਹਾ ਬਾਪੂ ਤਰਸ਼ੀਮ ਸਿੰਘ ਨੇ ਤਨਤਨ ਬ੍ਰਹਮ ਗਿਆਨੀ ਪਾਪਾ ਪੁੱਟਾ ਸਾਹਿਬ ਰਮਦਾਸ ਸ਼ਰਾਧਾਂ ਦੀ ਚੌਥ ਤੇ ਜਾਂਦਿਆਂ ਰਸਤੇ 'ਚ ਬਾਪੂ ਤਰਸ਼ੀਮ ਸਿੰਘ ਦਾ ਫਤਿਹਗੜ ਚੂੜੀਆਂ ਟਾਂਡੇ ਲਾਲੀਨਗਲ ਚੰਗੀਆਂ ਅਤੇ ਟੋਕਰਾਂ 'ਚ ਕੀਤਾ ਗਿਆ ਸੰਗਤਾਂ ਵੱਲੋਂ ਜ਼ੋਰਦਾਰ ਸਵਾਗਤ ਬਾਪੂ ਤਰਸ਼ੀਮ ਸਿੰਘ ਜੋ ਕਿ ਰਮਦਾਸ ਚੌਥੇ ਮੇਲੇ ਤੇ ਚਾਰ ਅਚਨ ਅਤੇ ਰਸਤੇ ਜਿੱਥੇ ਉਹਨਾਂ ਦਾ ਪਿੰਡ ਪਾਲੂਵਾਲੀ ਫਤਿਹਗੜ ਚੂੜੀਆਂ ਟਾਂਡੇ ਚੰਗੀਆਂ ਕਲਾਂ ਲਾਲੇ ਨਗਲ ਅਤੇ ਡੋਕਰਾਂ ਚ ਸੰਗਤਾਂ ਵੱਲੋਂ ਜ਼ੋਰਦਾਰ ਸਵਾਗਤ ਕੀਤਾ ਗਿਆ ਇਸ ਮੌਕੇ ਉਹ ਮੀਡੀਆ ਨਾਲ ਗੱਲਬਾਤ ਕਰਦੇ ਆ ਬਾਪੂ ਤਰਸੀਮ ਸ਼ੇ ਨੇ ਕਿਹਾ ਕਿ ਸਿਕ ਜਥੇਬੰਦੀਆਂ ਪੰਚਾਇਤੀ ਚੋਣਾਂ ਨਹੀਂ ਲੰਡੀਆਂ ਉਹਨਾਂ ਨੇ ਕਿਹਾ ਕਿ ਪਿੰਡਾਂ ਚ ਤੜੇ ਬੰਦੀ ਤੋਂ ਉੱਪਰ ਉੱਠ ਕੇ ਸਾਫ ਸੁਥਰੇ ਅਕਸ ਵਾਲੇ ਸਰਪੰਚ ਬਣਾਏ ਜਾਣ ਇਸ ਮੌਕੇ ਉਹਨਾਂ ਨੇ ਕਿਹਾ ਕਿ ਉਹਨਾਂ ਦੀ ਜਥੇਬੰਦੀ ਅਤੇ ਸਿਕ ਜਥੇਬੰਦੀਆਂ ਰਲ ਕੇ ਜਿੱਥੇ ਜਿਮਨੀ ਚੋਣਾਂ ਲੰਡੀਆਂ ਉੱਥੇ ਸ਼ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਚੋਰ-ਚੋਰਾ ਲੜੀਆਂ ਜਾਣ ਗਿਆ ਉਹਨਾਂ ਨੇ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰਹਿਣ ਲਈ ਵੀ ਕਿਹਾ ਸਰਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਹਿਲੇ ਗ੍ਰੰਥੀ ਹੁੰਦਾ ਨਾ ਅਨੁਮਾਨਿਆ 6 ਪਾਰਸ਼ੰਗ ਦਾ ਪੈ ਪੱਕ ਉਹਨਾਂ ਨੇ ਵਰਤਾਤ ਦੀ ਦਾ ਸਿਲਕ ਉਹਨਾਂ ਨੇ ਸਾਡੇ ਗੁਰੂ ਸਾਹਿਬਾਂ ਨੂੰ ਲਾਇਆ ਬਹੁਤ ਵੱਡੀ ਮਹਾਨ ਸਿੱਖਿਆ ਦਾ ਜਾ ਪਸਰਾਣਾ ਜੋਰ ਮਿਲਾ ਬਣਾ ਰਹੇ ਆ ਤਨ ਤਨ ਬ੍ਰਮ ਗਿਆਨੀ ਬਾਬਾ ਗੁਰਦਾ ਸਾਹਿਬ ਜੀ ਦੇ ਸਾਲਾਨਾ ਚੋੜ ਮੇਲਾ ਧਰਮਤਾਸ ਵਿਖੇ ਅੱਜ ਛੇ ਤੌਰ ਤੇ ਪਹੁੰਚਣ ਲਈ ਭਾਈ ਅਮਰਪਾਲ ਸਿੰਘ ਜੀ ਦੇ ਪਿਤਾ ਬਾਪੂ ਤਰਸੀਮ ਸਿੰਘ ਉਹ ਪੜਾਵਰ ਉੱਥੇ ਪਹੁੰਚ ਰਹੇ ਨੇ ਅਤੇ ਇਸ ਤੋਂ ਪਹਿਲਾਂ ਕਿ ਉਹ ਉਹਨਾਂ ਦਾ ਪਿੰਡ ਭਾਲੋਵਾਲੀ ਫਲੇਗੜ ਚੂੜੀਆਂ ਢਾਂਡੇ ਪਿੰਡ ਚੱਲੀਆਂ ਡੋਕਰ ਵਿਖੇ ਉਹਨਾਂ ਦਾ ਜੁੜਨਾਰ ਸਵਾਗਤ ਕੀਤਾ ਗਿਆ ਅਤੇ ਸੰਗਤਾਂ ਵਿੱਚ ਆਪ ਨੂੰ ਤੇਮ ਸਿੰਘ ਦਾ ਵੀ ਕਾਫੀ ਉਤਸ਼ਾਹ ਦਿਖਾਈ ਦਿੱਤਾ ਖਾਥਾਂ ਦੇ ਉਹਨਾਂ ਦਾ ਸਵਾਗਤ ਕੀਤਾ ਗਿਆ ਗਲਵਨ ਕਰਦੇ ਆ ਭਾਈ ਤਸੀਮ ਸਿੰਘ ਅਤੇ ਹੋਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਪੂਰ ਮੁੱਤਰਾਮ ਗਿਆਨੀ ਬਾਬਾ ਬੁਦਾ ਸਾਹਿਬ ਜੀ ਦਾ ਜੋੜ ਮਿਲਾ ਜਿਹੜਾ ਮਰਹਮਦਾਸ ਬਣਾਇਆ ਜਾ ਰਿਹਾ ਉਹਦੇ ਵਾਸਤੇ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਆ ਤੇ ਗੁਰੂ ਮਹਾਰਾਜ ਬਾਬਾ ਬੁਢਾ ਜੀ ਸਾਡੇ ਸਿੱਖ ਸੰਗਤ ਦੀ ਕਿਰਪਾ ਕਰਨ ਸਾਨੂੰ ਆਪਣੇ ਸਾਥ ਨਾਲ ਕੋਣ ਸਾਡੀ ਨੌਜਵਾਨੀ ਨੂੰ ਨਸ਼ਿਆਂ ਤੋਂ ਬਚਾਉਣ ਸਾਡੇ ਦੇਸ਼ਾਂ ਨੂੰ ਸਮਾਜ ਬਖਸ਼ਣ ਕਿ ਅਸੀਂ ਇੱਕ ਹੋ ਕੇ ਆਪਣੀ ਕੌਮ ਦੀ ਛੱਡੀ ਕਲਾ ਦੀ ਕੰਮ ਕਰ ਸਕੀਏ ਤੇ ਇਹੋ ਹੀ ਸਾਡੀ ਕਾਮਨਾ ਹੈ ਜੀ ਇਹੋ ਹੀ ਗੁਰੂ ਮਹਾਰਾਜ ਦੇ ਕਰਨਾ ਚ ਰਸਤੇ ਤੇ ਹੈ ਪੈਸਾ ਨਾ ਮੀਡੀਆ ਵਿੱਚ ਕੱਲ ਦੀਆਂ ਖਬਰਾਂ ਆਕੀਆਂ ਸੀ ਜਾਂ ਵੀ ਭਾਈ ਸਾਹਿਬ ਸਨ ਸਾਥੀ ਜਿਹੜੇ ਦੂਰ ਹੁੰਦੇ ਜਾਂਦੇ ਆ ਕਿ ਉਹ ਚਲੋ ਜੀ ਕਈ ਵਾਰ ਇਹ ਇਸੇ ਵੇਲੇ ਕੁਝ ਕਿਸੇ ਦੀ ਮਜਬੂਰੀ ਬਣ ਜਾਂਦੀ ਆ ਜਾਂ ਕੁਝ ਗੱਲ ਬਿਲਕੁਲ ਬਹੁਤ ਅਤਾਚੇ ਹੈ ਕਿ ਨਾਲ ਹੀ ਅਸੀਂ ਸਾਰੇ ਕਿੰਨੇ ਸੰਤਾ ਉਹਨਾਂ ਦੇ ਨਾਲ ਹੈ ਜੀ ਕਿਸੇ ਵੇਲੇ ਬਹੁਤ ਬਹੁਤ ਗੌਂ ਚੜਦੀ ਕਲਾ ਚ ਹੈ ਤੇ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਲਈ ਜਿਹੜੀ ਆ ਰਹੀ ਆ ਉਸ ਲਈ ਆਪਣੀ ਵੱਲੋਂ ਕੀ ਕੀ ਪ੍ਰਾਰੇ ਕੀਤੇ ਜਾ ਰਹੇ ਉਹਦੇ ਅਸੀਂ ਸੰਤਾ ਨੂੰ ਬੇਨਤੀ ਕਰ ਰਹੇ ਹਾਂ ਕਿ ਹੁਣ ਫਿਰ ਸਮਾਂ ਲੱਗ ਗਿਆ ਵੋਟਾਂ ਵਾਤੋਂ ਵਾਤੋਂ ਜਿਹੜੇ ਹਰੇਕ ਕੋਈ ਵੋਟ ਤੋਂ ਵਾਜਣਾ ਰਵੇ ਬੋਰਡ ਬਣਾਵੇ ਆਪਣੀ ਕੌਣ ਵਾਲੇ ਸਮੇਂ ਜੇ ਆਪਾਂ ਜਿਹਨੂੰ ਇਲੈਕਸ਼ਨ ਕਿਤੇ ਲਾਂਚ ਕਰੀਏ ਉਹ ਚੰਗੇ ਕੋਈ ਜੋਗ ਉਮੀਦਵਾਰ ਜਿਹੜੇ ਗੁਰਸਿੱਖੀ ਨੂੰ ਪੜਨਾਏ ਹੋਣ ਜੋ ਸਿੱਖੀ ਦੀ ਚੜ੍ਹਦੀ ਕਲਾ ਦੇ ਕੰਮ ਕਰ ਸਕਦੇ ਹੋਣ ਉਹਨਾਂ ਨੂੰ ਬਲਾਕ ਤੋਂ ਉੱਪਰ ਉੱਪਰ ਤੇ ਆਪਾਂ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਸਾਰੇ ਜੋਗ ਵੀ ਦਰ ਲਈਏ ਕਿ ਜਿਹੜੇ ਸਾਡੀ ਕੌਮ ਦੀ ਖੋੜੀ ਨੂੰ ਸਵਾਰ ਸਕਣ ਭਾਈ ਸਾਹਿਬ ਦਾ ਜੀਐਲ ਚੋਂ ਕੋਈ ਸੰਦੇਸ਼ ਹੰਤਾਂ ਦੀ ਸੇ ਸੰਦੇਸ਼ ਤੇ ਹੋਈ ਹੈ ਕਿ ਕੌਮ ਨੂੰ ਚੜ੍ਹਦੀ ਕਲਾ ਚ ਰਹਿਣ ਵਾਸਤੇ ਕਹਿੰਦੇ ਜੀ ਆਪਣੇ ਸਦਾਤਾ ਨਾਲ ਨੌਜਵਾਨੇ ਗੁਰੂ ਨਾਲ ਜੁੜੇ ਅਮਰਧਾਰੀ ਹੋਵੇ ਸਿੰਘ ਸੱਜੇ ਆਪਣੇ ਨੌਜਵਾਨ ਨੂੰ ਵੱਧ ਵੱਧ ਪੜਾਈ ਕਰ ਨਸ਼ਿਆਂ ਤੋਂ ਦਿਕਣ ਇਹ ਹੀ ਉਹਨਾਂ ਦਾ ਭਾਈ ਸਾਹਿਬ ਚਾਰ ਜਿਮਨੀ ਚੋਂ ਆ ਰਹੀਆਂ ਉਹ ਵੀ ਆਪਣੇ ਜਿਹੜੇ ਉਮੀਦਵਾਰ ਸਿੱਖ ਸੱਜਣਾਂ ਵੱਲੋਂ ਖੜੇ ਜਾਣਗੇ ਹਾਂਜੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕੋਈ ਕੋਈ ਪੰਥ ਵੱਲੋਂ ਕੋਈ ਸਾਂਝਾ ਉਮੀਦਵਾਰ ਜਿਹੜਾ ਸਾਰਿਆਂ ਨੂੰ ਪਰਮਾਨਿਤ ਹੋਵੇ ਇੱਕ ਉਮੀਦਵਾਰੀ ਹੋਵੇ ਉਹਦੇ ਵਾਸਤੇ ਅਸੀਂ ਲੱਗੇ ਹੋਈ ਹਾਂ ਅਜੇ ਆ ਇਲੈਕਸ਼ਨ ਵੀ ਸ਼ਾਇਦ ਹੈ ਜੇ ਥੋੜਾ ਲੰਮਾ ਟਾਈਮ ਲੱਗੂਗਾ ਉਹਦੇ ਵਾਸਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਸਰਪੰਚੀ ਦੀ ਵੀ ਇਲੈਕਸ਼ਨ ਵਿੱਚ ਹਿੱਸਾ ਲੈਣਾ ਕਿ ਨਹੀਂ ਇਹ ਸਰਪੰਚੀ ਜੀ ਦੇ ਕਿ ਅਗੇ ਨੇ ਪਿੰਡਾਂ 'ਚ ਧੜੇਬਾਦੀ ਤੁਸੀਂ ਕਿਹਨੇ ਕਿ ਪਿੰਡਾਂ ਦੇ ਲੋਕ ਆਪ ਹੀ ਕੋਈ ਜੋ ਚੰਗੇ ਬੰਦਿਆਂ ਨੂੰ ਸਰਪੰਚ ਪੰਚ ਬਣਾਉਣ ਕਿ ਜਿਹੜੇ ਉਹ ਚੰਗੇ ਫੈਸਲੇ ਕਰ ਸਕਣ ਪਿੰਡਾਂ 'ਚ ਧੜੇਬਾਦੀ ਖਤਮ ਹੋਵੇ ਅਸੀਂ ਪਾਰਟੀਬਾਦੀ ਦੇ ਤੌਰ ਤੇ ਅਸੀਂ ਕਿਹਨੇ ਇਲੈਕਸ਼ਨ ਨਹੀਂ ਹੋਣੀ ਚਾਹੀਦੀ ਇਹ ਲੋਕਾਂ ਦੇ ਪਹਿਲੀ ਵਾਰ ਤਾਂ ਸਰਸਮਤੀ ਨਾਲ ਹੋਣੀ ਚਾਹੀਦੀ ਸਰਸਮਤੀ ਨਾਲ ਕਿ ਕੋਈ ਵੀ ਜਿਹੜੇ ਪਿੰਡ ਦੇ ਸਿਰਦ ਲੋਕ ਹੈ ਉਹ ਚੰਗੇ ਸੱਜਣਾ ਨੂੰ ਚੋਣ ਚੋਣਨਾ ਜਿਹੜੇ ਕੋ ਸਾਡੀ ਸਰਕਾਰੀ ਦਰਬਾਰੇ ਸਾਡੀ ਜਿਹੜੀ ਗੱਲ ਕਰਨ ਸਾਡੇ ਚ ਪਿੰਡਾਂ ਚ ਧੜੇ ਬੰਦੀਆਂ ਖਤਮ ਹੋਣ ਅਸੀਂ ਗੁਰੂ ਮਾਲ ਜੁੜ ਗਏ ਅਸੀਂ ਜੋ ਜੋ ਸਾਡਾ ਸੇਖੀ ਸੁਧਾਰਦੇ ਉਹਨਾਂ ਅਨੁਸਾਰ ਅਸੀਂ ਪਤਾ ਦੇ ਪੈੜਾ ਦੇ ਸੀ ਤੇਰੇ ਪਪਾ ਨਾ ਨੂੰ ਤਾਂ ਕਿਹੜਾ ਉਮੀਦਵਾਰ ਹੋਏਗਾ ਨਹੀਂ ਅਜੇ ਕੋਈ ਇਦਾਂ ਦਾ ਕੋਈ ਫੈਸਲਾ ਨਹੀਂ ਹੋਇਆ ਉਹ ਅਨਾਉਂਸ ਹੋ ਗਿਆ ਇਲੈਕਸ਼ਨ ਹੋ ਜਾਵੇਗਾ ਵਾਇਰ ਕੋ ਡੇਗਾ ਕਾਉਂਸਲ ਗੁਰੂ ਸਾਹਿਬ ਆਜਾ ਸਾਡੇ ਕੋਲ ਭਾਈ ਅਮਰਪਾਲ ਸਿੰਘ ਜੀ ਐਮਪੀ ਉਹਨਾਂ ਦੇ ਡੈਡੀ ਜੀ ਜਿਨ੍ਹਾਂ ਨੇ ਜੋੜ ਮੇਲਾ ਬਾਬਾ ਬਡਾ ਸਾਹਿਬ ਜੀ ਚੌਥੇ ਜੋੜ ਮੇਲੇ ਤੇ ਜਾਣ ਲਈ ਇੱਥੋਂ ਦੀ ਉਹਨਾਂ ਨੇ ਆਪਣਾ ਰਸਤਾ ਪਨਾਇਆ ਰਸਤੇ ਦੇ ਵਿੱਚ ਉਹਨਾਂ ਦਾ ਬੜਾ ਪ੍ਰਾਤਿਵਾਦ ਤੇ ਸਵਾਗਤ ਕੀਤਾ ਗਿਆ ਸੰਗਤਾਂ ਦੇ ਵਿੱਚ ਇੰਨਾ ਅਤਿਸ਼ਾ ਹੈ ਆਗੇ ਆਗੇ ਚੌਂਦੇ ਨਿਕੇ ਪੰਥ ਦੇ ਨਾਲ ਆਪਾਂ ਜੁੜ ਕੇ ਆਉਣ ਵਾਲੇ ਸਮੇਂ ਦੇ ਵਿੱਚ ਪੰਥ ਨੂੰ ਆਪਣੇ ਨੌਜਵਾਨ ਵੀਰਾਂ ਨੂੰ ਆਪਣੇ ਬੱਚਿਆਂ ਨੂੰ ਨਛੇਤ ਨੂੰ ਦੂਰ ਕਰਕੇ ਬੰਦਲੇ ਨਾਲ ਜੋੜ ਕੇ ਅਮਰਤਾਰੀ ਬਣਾਇਆ ਜਾਏ ਅਤੇ ਆਉਣ ਵਾਲਾ ਜੋ ਹੋਏਗਾ ਰਾਜਨੀਤੀ ਦਾ ਪੂਰਤੀ ਵੀ ਵਿਚਾਰ ਪਚਾਂਦਰਾ ਕੀਤਾ ਜਾਊਗਾ ਤਾਂ ਕਿ ਚੰਗੇ ਆਉਣ ਵਾਲੇ ਚੰਗੇ ਸਾਡੇ ਕੋਲ ਮਨੁੱਖ ਪੈਦਾ ਹੋ ਸਕਣ ਸ਼੍ਰੋਮਣੀ ਪੇਟੀ ਦੀ ਇਲੈਕਸ਼ਨ ਵੀ ਸ਼ਾਇਦ ਇਹਨਾਂ ਵੱਲੋਂ ਲੜੀ ਜਾਊਗੀ ਚੰਗੇ ਸ਼ਕਤੀਆਂ ਨੂੰ ਉਹਦੇ ਵਿੱਚ ਹਿੱਸਾ ਪਾਉਣ ਦਾ ਯੋਗਦਾਨ ਪਾਉਣ ਦਾ ਉਹਨਾਂ ਨੂੰ ਸਨੇਹਾ ਦਿੱਤਾ ਜਾਊਗਾ ਸੋ ਉਹਨਾਂ ਦਾ ਇਥੇ ਫੰਕਸ਼ਨ ਤੇ ਜੋੜ ਮਿਲ ਲੇ ਤੇ ਜਾਣ ਤੇ ਤਨ ਤਨ ਬਾਬਾ ਬੋਡਾ ਸਾਹਿਬ ਜੀ ਦੀ ਚੌਥ ਦੇ ਸਬੰਧ ਦੇ ਵਿੱਚ ਸਾਰਿਆਂ ਨੂੰ ਇੱਕ ਵਾਰੀ ਲੱਖ ਲੱਖ ਸਾਡੇ ਵੱਲੋਂ ਵਧਾਈ ਇਲਾਕੇ ਦੀਆਂ ਸੰਗਤਾਂ ਵੱਲੋਂ ਤਹਿ ਦਿਲ ਤੋਂ ਧੰਨਵਾਦ ਉਹਨਾਂ ਦੇ ਡੈਡੀ ਜੀ ਦਾ ਪਿਤਾ ਜੀ ਦਾ ਤੇ ਆਈਆਂ ਹੋਈਆਂ ਸੰਗਤਾਂ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਿੰਘ ਸਾਹਿਬ ਭਾਈ ਅਮਰਪਾਲ ਸਿੰਘ ਜੀ ਦੇ ਸਤਕਾਰਯੋਗ ਪਿਤਾ ਜੀ ਬਾਪੂ ਤਰਸੇਮ ਸਿੰਘ ਜੀ ਅੱਜ ਜ਼ਿਲ੍ਹਾ ਗਰਦਾਸਪੁਰ ਭਾਲੋ ਵਾਲੀ ਤੋਂ ਵੱਖ-ਵੱਖ ਪੜਾਵਾਂ ਤੋਂ ਹੁੰਦੇ ਹੋਏ ਬਾਬਾ ਬੁੱਢਾ ਸائیں ਗੁਰਦਾਸ ਸਿੰਘ ਦੇ ਨਾਮਸਤਕ ਹੋਣ ਜਾ ਰਹੇ ਨੇ ਵਾਧਾ ਦੀ ਚੌਂਸ ਤੇ ਉਹਨਾਂ ਨੇ ਹਰ ਜਗ੍ਹਾ ਪ੍ਰਵਾਹ ਕੀਤਾ ਆ ਉਹਦਾ ਉਹ ਸਤਿਕਾਰਯੋਗ ਨੇ ਕੌਮ ਦੀ ਸਿੱਖਿਆਤ ਸਾਡੀ ਉਹਨਾਂ ਅੱਗੇ ਬੇਨਤੀ ਹੈ ਕਿ ਬਾਪੂ ਜੀ ਇਸ ਟਾਈਮ ਤੇ ਕੌਮ ਤੁਹਾਡੇ ਵਿਚਾਰ ਸੁਣਦੀ ਆ ਤੇ ਤੁਹਾਡੇ ਵਿਚਾਰਾਂ ਤੇ ਅਮਲ ਕਰਦੀ ਆ ਤੇ ਸਾਡੀ ਤੁਹਾਡੇ ਅੱਗੇ ਬੇਨਤੀ ਹੈ ਕਿ ਸਿੱਖ ਕੌਮ ਨੂੰ ਕੋਈ ਦਿਸ਼ਾ ਦੋ ਜੋ ਕਿ ਅਸੀਂ ਪਟਕ ਚੁੱਕੇ ਆ ਸਿੱਖ ਕੌਮ ਦੇ ਵਿੱਚ 파ੜ ਪੈਣਾ ਬਹੁਤ ਭਟਕੀ ਹੋਈ ਆ ਸਿੱਖ ਕੌਮ ਤੇ ਤੁਸੀਂ ਇਹਨਾਂ ਨੂੰ ਕੋਈ ਦਿਸ਼ਾ ਦੋ ਕਿ ਉਹ ਦਿਸ਼ਾ ਨਾਲ ਚੱਲਣ ਅਸੀਂ ਇੱਕ ਚੀਜ਼ ਤੇ ਬੋਲਦੇ ਆ ਕਈਆਂ ਨੂੰ ਮੇਰੇ ਇਸ ਬਿਆਨ ਤੋਂ ਹੋ ਸਕਦਾ ਗੁੱਸਾ ਵੀ ਲੱਗੇ ਪਰ ਸਾਡੀ ਬੇਨਤੀ ਆ ਕਿ ਅਸੀਂ ਕਿਸੇ ਚੀਜ਼ ਦਾ ਵਿਰੋਧ ਨਹੀਂ ਕਰਦੇ ਅਸੀਂ ਇੱਕ ਚੀਜ਼ ਤੇ ਬਹੁਤ ਜ਼ਰੂਰ ਬੋਲਦੇ ਆ ਆਪਣੇ ਚੈਨਲਾਂ ਤੋਂ ਜਾਂ ਮੀਡੀਆ 'ਚ ਜਾਂ ਸੋਸ਼ਲ ਮੀਡੀਆ ਤੇ ਕਿ ਬਾਬੇ ਨਾਨਕ ਨੇ 20 ਰੁਪਏ ਦੀ ਲੰਗਰ ਦੀ ਐਫਡੀ ਕਰਾਈ ਉਹ ਮੁੱਕ ਨਹੀਂ ਗਈ ਉਹ ਬਹੁਤ ਵੱਡੀ ਹੋ ਗਈ ਆ ਹਾਂ ਅਸੀਂ ਮੰਨਦੇ ਆ ਕਿ ਬਾਬੇ ਨਾਨਕ ਨੇ 20 ਰੁਪਏ ਦੀ ਐਫਡੀ ਕਰਾਈ ਸੀ ਉਹ ਬਹੁਤ ਵੱਡੀ ਹੁੰਦੀ ਜਾ ਰਹੀ ਆ ਪਰ ਸਾਡੇ ਗੁਰੂਆਂ ਨੇ ਦਵਾਖਾਨੇ ਵੀ ਖੋਲੇ ਸੀ ਤੇ ਸਾਡੇ ਗੁਰੂਆਂ ਨੇ ਵਿਦਿਆਲੇ ਵੀ ਖੋਲੇ ਸੀ ਸਾਡੀ ਉਹ ਐਫਡੀ ਕਿਉਂ ਨਹੀਂ ਵੱਡੀ ਹੋਣ ਈ ਉਹ ਵੀ ਦਵਾਖਾਨੇ ਤੇ ਵਿਦਿਆਲੇ ਜਿਹੜੇ ਸਾਡੇ ਗੁਰੂਆਂ ਨੇ ਚਾਲੂ ਕੀਤੇ ਸੀ ਓ ਐਫ ਡੀ ਨੂੰ ਵੀ ਸਿੱਖ ਕੌਮ ਨੂੰ ਲੰਗਰਾਂ ਦੇ ਨਾਲ ਨਾਲ ਉਹ ਵੀ ਐਫ ਡੀ ਵੱਡੀ ਕਰਨੀ ਚਾਹੀਦੀ ਆ ਜੇ ਅਸੀਂ ਲੰਗਰਾਂ ਦੀ ਐਫ ਡੀ ਵੱਡੀ ਸਮਝਦੇ ਆ ਤੇ ਦਵਾਖਾਨਿਆਂ ਦੀ ਤੇ ਹਸਪੀਟਲਾਂ ਦੀ ਵੀ ਐਫ ਡੀ ਸਾਨੂੰ ਵੱਡੀ ਕਰ ਇਹ ਅਸੀਂ ਬਾਪੂ ਜੀ ਦੇ ਅੱਗੇ ਨਿਮਰਤਾ ਸਹਿਤ ਬੇਨਤੀ ਕਰਦੇ ਆ ਕਿ ਬਾਪੂ ਜੀ ਤੁਸੀਂ ਸਿੱਖ ਕੌਮ ਨੂੰ ਅਪੀਲ ਕਰੋ ਕਿ ਜਿਹੜੀ ਤੁਸੀਂ ਐਫ ਡੀ ਲੰਗਰਾਂ ਦੀ ਹੋਲੀ ਆ ਉਹ ਦਵਾਖਾਨਿਆਂ ਦੀ ਤੇ ਵਿਦਿਆਲਿਆਂ ਦੀ ਵੀ ਅਸੀਂ ਐਫ ਡੀ ਨੂੰ ਵਧਾਈਏ ਜੋ ਕਿ ਸਾਡੇ ਬੱਚੇ ਗਾਂ ਕੋਈ ਆਈ ਪੀਐਸ ਅਫਸਰ ਕੋਈ ਆਈ ਆਈ ਗਿਆ 105 ਛੋਕੇ ਕੋਈ ਵੱਡੀ ਡਿਗਰੀਆਂ ਤੇ ਜਾ ਕੇ ਨਹੀਂ ਤੇ ਸਾਡੇ ਪੰਜਾਬ ਦੇ ਵਿੱਚ ਆਈਲੈਂਡਸ ਨੂੰ ਡਿਗਰੀਆਂ ਕਰਨ ਦੇ ਬੈਠੇ ਆ ਬੱਚੇ ਸਾਡੇ ਤੇ ਕਰਕੇ ਕੋਮ ਤੁਹਾਡੇ ਪਿੱਛੇ ਆ ਕੋਮ ਤੁਹਾਡੇ ਨਾਲ ਮੋੜੇ ਨਾਲ ਮੋੜਾ ਖੜਾ ਕਰਕੇ ਤੇ ਤੁਸੀਂ ਕੋਮ ਨੂੰ ਇਹ ਦਿਸ਼ਾ ਜ਼ਰੂਰ ਦਿਓ ਕਿ ਵਿਦਿਆਲੇ ਤੇ ਹਸਪੀਟਲ ਖੋਲਣੇ ਵੀ ਲੰਗਰਾਂ ਦੀ ਤਰ੍ਹਾਂ ਬਹੁਤ ਜ਼ਰੂਰੀ ਆ ਅਸੀਂ ਸਾਡੇ ਬੱਚੇ ਅਸੀਂ ਕਿਸੇ ਕੋਮ ਦਾ ਨਾਂ ਨਹੀਂ ਲੈਣਾ ਚਾਹੁੰਦੇ ਦੂਸਰੀ ਦੀ ਕੋਮਾਂ ਦੀ ਸਕੂਲਾਂ 'ਚ ਪੜਦੇ ਨੇ ਉਹ ਸਾਡੇ ਕੋ ਪੀਸਾ ਹਜ਼ਾਰ-ਹਜ਼ਾਰ ਲੈਂਦੇ ਨੇ ਉਹ ਆਪਣੇ ਬੱਚਿਆਂ ਨੂੰ ਫ੍ਰੀ ਪੜਾਉਂਦੇ ਨੇ ਤੇ ਜੇ ਸਾਡੇ ਸਿੱਖ ਕੌਮ ਦੇ ਸਕੂਲ ਖੁੱਲ ਜਾਣਾ ਹਸਪੀਟਲ ਆ ਜਾਣ ਤੇ ਸਾਡੀ ਸਿੱਖ ਕੌਮ ਕਿਉਂ ਨਹੀਂ ਉਹਨਾਂ ਨੂੰ ਚਲਾ ਸਕਦੀ ਫ੍ਰੀ ਚਲਾ ਸਕਦੀ ਆ ਇੰਨੀਆਂ ਕੁ ਬੇਨਤੀਆਂ ਬਾਪੂ ਜੀ ਦੇ ਅੱਗੇ ਇਹ ਸਿੱਖ ਕੌਮ ਨੂੰ ਜਰੂਰ ਸੰਦੇਸ਼ਾ ਦਿਓ ਕਿ ਲੰਗਰਾਂ ਦੇ ਨਾਲ-ਨਾਲ ਵਿਦਿਆਲਿਆਂ ਦਾ ਤੇ ਦਵਾਖਾਨਿਆਂ ਦਾ ਜਰੂਰ ਪੰਡਾਰ ਨੂੰ ਵਧਾਉਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੇ ਕੋਲ ਭਾਈ ਸਾਹਿਬ ਭਾਈ ਸਰਤੇਮ ਸਿੰਘ ਜੀ ਪਹੁੰਚੇ ਨੇ ਅਮਿਤਪਾਲ ਰੈੜੀ ਜੀ ਉਹ ਰਾਧਾ ਦੀ ਚੌਥ ਬਾਬਾ ਬੁੱਢਾ ਸਾਹਿਬ ਜੀ ਦੇ ਸਥਾਨ ਤੇ ਮੱਥਾ ਟੇਕਣ ਜਾ ਰਹੇ ਸਨ ਉਹਨਾਂ ਨੇ ਇੱਕ ਬਹੁਤ ਵੱਡੀ ਗੱਲ ਕੀਤੀ ਹੈ ਉਹਨਾਂ ਨੇ ਇਹ ਗੱਲ ਕੀਤੀ ਹੈ ਆਉਣ ਵਾਲੀ ਪੀੜ੍ਹੀ ਜਿਹੜੀ ਹੈ ਇਹਨਾਂ ਨੂੰ ਨਸ਼ਿਆਂ ਤੋਂ ਮੁਕਤ ਕੀਤੀ ਜਾਵੇ ਅਤੇ ਚੰਗੀ ਵਿੱਦਿਆ ਦਿੱਤੀ ਜਾਵੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਚੰਗੇ ਸੂਝਵਾਨ ਹੀ ਆਗੂ ਅੱਗੇ ਲਾਏ ਜਾਣ ਉਹਨਾਂ ਨੇ ਇਹ ਬੇਨਤੀ ਕੀਤੀ ਹੈ ਤੇ ਆਏ ਹੋਏ ਭਾਈ ਸਾਹਿਬ ਦਾ ਧੰਨਵਾਦ ਆਈਆਂ ਸੰਗਤਾਂ ਦਾ ਧੰਨਵਾਦ ਤਨ ਤਨ ਪੂਰਮ ਰਾਮ ਜੀ ਨੀ ਪਾਪਾ ਬੁੱਢਾ ਸਾਹਿਬ ਜੀ ਮਹਾਰਾਜ ਰੋਗ ਸੋ ਕੇ ਮਟਈਆ ਦੁੱਧ ਪੋਧ ਕੇ ਦਬਈਆ ਮਹਾ ਮਾਨੀ ਮਾਨ ਹੈ ਦੁੱਧ ਪੋਧ ਦੇ ਦਾਨੀ ਪੂਰਮ ਰਾਮ ਗਾਨੀ ਪਾਪਾ ਬੁੱਢਾ ਸਾਹਿਬ ਜੀ ਮਹਾਰਾਜ ਜਿਨ੍ਹਾਂ ਦੇ ਦਰ ਤੇ ਸੰਗਤਾਂ ਦਰਸ਼ਨ ਕਰਈਆਂ ਹਨ ਮਹਾਰਾਜ ਸਾਰੀਆਂ ਸੰਗਤਾਂ ਨੇ ਹਾਜ਼ਰੀ ਦਾ ਪ੍ਰਵਾਨ ਕਰਨ ਸੁਖ ਹੋਏ ਨਾਮ ਚੇਤਾ ਵੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਪਾਣੇ ਸਰਬੱਤ ਦਾ ਭਲਾ ਵਾਹਿਗੁਰੂ ਜੀ ਕਾਰ ਕਾਲ ਸਾਹਿਬ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿੱਦਾਂ ਸਾਡੇ ਪੰਜਾਬ ਪ੍ਰਧਾਨ ਟਾਣਾ ਸਾਹਮਣੇ ਕਿਹਾ ਆ ਕਿ ਬਾਪੂ ਜੀ ਨੂੰ ਅਪੀਲ ਕਰਨੀ ਆ ਸਹੀ ਗੱਲ ਆ ਸਾਡੀ ਵੀ ਇਹੀ ਅਪੀਲ ਆ ਕਿ ਜਿੱਦਾਂ ਮਨ ਵਾਲ ਕਈ ਡੇਰੇ ਤਾਂ ਦੇ ਆ ਜਿੱਥੇ ਫ੍ਰੀ ਲਾਜ ਹੋ ਰਿਹਾ ਇਸੇ ਤਰ੍ਹਾਂ ਇੱਥੇ ਵੀ